ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਸਵਾਂਕ ਮਿਲਟ ਦੀ। ਇਹ ਦੇਖੋ, ਸਵਾਂਕ ਮਿਲਟ ਆ, ਇਹ ਬਣਾਉਣੇ ਇਸ ਤਰ੍ਹਾਂ ਨੇ। ਇਹਨੂੰ 8 ਘੰਟੇ ਪਹਿਲਾਂ ਭਿਉਂ ਕੇ ਰੱਖਣਾ। ਇਹਨੂੰ ਪੂਰੀ ਰਾਤ ਮੈਂ ਭਿਉਂ ਕੇ ਰੱਖਿਆ। ਦੇਖੋ, ਇਹ ਦੇਸੀ ਘਿਓ ਦੇ ਵਿੱਚ ਹੀ ਬਣਾਉਣੇ ਨੇ। ਜਿਵੇਂ ਆਪਾਂ ਸਿੰਪਲ ਰਾਈਸ ਬਣਾ ਕੇ ਖਾਂਦੇ ਆ ਨਾ, ਰਾਈਸ ਦੇ ਵਿੱਚ ਤਾਂ ਗਲੂਟਨ ਹੁੰਦਾ, ਇਸ ਵਿੱਚ ਗਲੂਟਨ ਨਹੀਂ ਹੁੰਦਾ। ਇਹਦੇ ਨਾਲ ਇੱਕ ਤਾਂ weight loss ਹੋਊਗਾ, ਇੱਕ ਤੁਹਾਡਾ ਪੇਟ ਨਹੀਂ ਭਰਿਆ ਭਰਿਆ ਹੋਊਗਾ। ਇਹ ਦੇਖੋ, ਆਪਾਂ ਇਹਨੂੰ ਕਰ ਲੈਣਾ। ਇਹਦੇ ਵਿੱਚ ਜਿੰਨੇ ਆਹ ਨੇ ਨਾ, ਉਹ 5 ਗੁਣਾ ਪਾਣੀ ਪਾਉਣਾ ਇਹਦੇ ਵਿੱਚ। ਇਹ ਦੇਖੋ, ਜੀਰਾ ਭੁੱਜ ਗਿਆ। ਜਿਵੇਂ ਆਪਾਂ ਸਿੰਪਲ ਰਾਈਸ ਬਣਾਉਂਦੇ ਆ, ਉਸ ਤਰ੍ਹਾਂ ਬਣਾਉਣੇ ਨੇ ਇਹ। ਵਿੱਚੇ ਨਮਕ ਪਾ ਲੈਣਾ ਬਸ। ਤੁਸੀਂ ਕਿਸੇ ਵੀ ਦਾਲ ਸਬਜ਼ੀ ਦੇ ਨਾਲ, ਪਹਿਲਾਂ ਮੈਂ ਵੀਡੀਓ ਪਾਈ ਸੀ, ਕਿਸੇ ਵੀ ਦਾਲ ਸਬਜ਼ੀ ਨਾਲ ਤੁਸੀਂ ਖਾ ਸਕਦੇ ਹੋ। ਇਹ ਦੇਖੋ, ਮੈਂ ਕਾਲੇ ਛੋਲੇ ਬਣਾਏ ਹੋਏ, ਅਸੀਂ ਇਹਦੇ ਨਾਲ ਖਾਣੇ ਨੇ। ਇਹ ਦੇਖੋ ਕਾਲੇ ਛੋਲੇ, ਮੈਂ ਇਹਦੇ ਵਿੱਚ ਕੱਚੀ ਹਲਦੀ ਪਾ ਕੇ ਬਣਾਉਂਦੀ ਹਾਂ। ਇਹ ਦੇਖੋ, ਮੈਂ ਵਿੱਚ ਅੰਮ੍ਰਿਤਸਰੀ ਬੜੀ ਵੀ ਪਾਉਣੀ, ਜਿਹੜੀ ਮੈਂ ਘਰੇ ਬਣਾਉਂਦੀ ਹਾਂ ਨਾ ਬੜੀਆਂ। ਤੁਸੀਂ ਅਪ੍ਰੈਲ ਮਈ ਦੇ ਵਿੱਚ ਆਰਡਰ ਦੇ ਸਕਦੇ ਹੋ। ਸਾਫ਼ ਸੁਥਰੇ ਤਰੀਕੇ ਨਾਲ ਮੈਂ ਬੜੀਆਂ ਬਣਾ ਕੇ ਵੀ ਅਸੀਂ ਸੇਲ ਕਰਦੇ ਹਾਂ। ਤੇ ਅੰਮ੍ਰਿਤਸਰੀ ਬੜੀ ਪਾ ਕੇ ਨਾ ਸਬਜ਼ੀ ਦੇਖੋ ਕਾਲੇ ਛੋਲਿਆਂ ਦੀ ਕਿੰਨੀ ਵਧੀਆ ਬਣੀ ਹੋਈ ਆ। ਅਸੀਂ ਇਹਦੇ ਨਾਲ ਕਰਨੇ ਆ ਇਹਨੂੰ ਬਸ 5-7, ਇਹਨੂੰ ਸਿਮ 'ਤੇ ਗੈਸ ਕਰਕੇ ਨਾ ਵੱਧ ਤੋਂ ਵੱਧ 15 ਮਿੰਟ ਲੱਗਦੇ ਨੇ ਇਹਨਾਂ ਨੂੰ ਬਣਨ ਨੂੰ ਰਾਈਸ ਵਾਂਗੂ। ਤੁਸੀਂ ਇਹ ਇੱਕ ਤਾਂ ਇਹ weight lose ਦੇ ਵਿੱਚ ਹੁੰਦੇ ਨੇ, ਇੱਕ weight lose ਦੇ ਵਿੱਚ ਬਹੁਤ ਵਧੀਆ ਰੈਸਪੀ ਆ ਇਹ। ਇੱਕ ਸ਼ੂਗਰ ਵਾਲੇ, BP ਵਾਲੇ ਪੇਸ਼ੈਂਟ ਇਹਨੂੰ ਸਾਰੇ ਖਾ ਸਕਦੇ ਨੇ। ਇਹਦੇ 'ਚ ਕੋਈ ਗਲੂਟਨ ਨਹੀਂ, ਗਲੂਟਨ ਫਰੀ ਆ ਇਹ। ਇਹ ਸਵਾਂਕ ਆ, ਸਵਾਂਕ ਮਿਲਟ। ਸਵਾਂਕ ਮਿਲਟ ਸਿੰਪਲ ਬਣਾ ਰਹੀ ਹਾਂ ਮੈਂ ਦਾਲ ਸਬਜ਼ੀ ਨਾਲ ਖਾਣ ਵਾਸਤੇ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।